ਸੋ ਸਾਡੇ ਨਾਲ ਇਸ ਵੇਲੇ ਡਿਫੈਂਸ ਐਕਸਪਰਟ ਕਰਨਲ ਡੀਐਸ ਗਰੇਵਾਲ ਜੀ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਸਰ, ਬਹੁਤ ਬਹੁਤ ਸ਼ੁਕਰੀਆ PTC News ਦੇ ਨਾਲ ਗੱਲ ਕਰਨ ਦੇ ਲਈ। ਸਭ ਤੋਂ ਪਹਿਲਾਂ ਤੁਹਾਡੀ ਪ੍ਰਤੀਕਿਰਿਆ ਜਾਣਾਂਗੇ ਜੋ ਭਾਰਤ ਨੇ ਆਪਰੇਸ਼ਨ ਸਿੰਦੂਰ ਦੇ ਤਹਿਤ ਇੱਥੇ ਪਹਿਲਗਾਮ ਦਹਿਸ਼ਤਗਰਦੀ ਹਮਲੇ ਦਾ ਬਦਲਾ ਲਿਆ।
ਦੇਖੋ ਜੀ, ਪ੍ਰਾਈਮ ਮਿਨਿਸਟਰ ਸਾਹਿਬ ਨੇ ਤਾਂ ਸਾਫ਼ ਕਿਹਾ ਸੀਗਾ ਕਿ ਟੈਰਰਿਸਟ ਖਤਮ ਕਰਨੇ ਨੇ।
ਜੀ।
ਇਸੇ ਨੂੰ ਦੇਖਦੇ ਹੋਏ ਭਾਰਤੀ ਸੈਨਾ ਨੇ, ਏਅਰ ਫੋਰਸ ਨੇ ਖਾਸ ਕਰਕੇ ਉਹਨਾਂ ਨੌ ਟਿਕਾਣਿਆਂ ਦੇ ਉੱਤੇ ਜਿਹੜੇ ਉਹਨਾਂ ਟ੍ਰੇਨਿੰਗ ਦੇ ਅੱਡੇ ਨੇ ਜਾਂ ਜਿੱਥੇ ਸਾਰੇ ਟੈਰਰਿਸਟਾਂ ਦੇ ਗੜ੍ਹ ਨੇ, ਜੈਸ਼ ਏ ਮੁਹੰਮਦ, ਐਲਈਟੀ ਤੇ ਦੂਜਿਆਂ ਦੇ ਸਾਰਿਆਂ ਦੇ ਗੜ੍ਹ ਨੇ ਉਹ, ਜਿਨ੍ਹਾਂ ਨੂੰ ਨਾਸ਼ਤਾ ਤਕਰੀਬਨ ਖਤਮ ਕਰ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਪਹਿਲਾਂ ਜਿਵੇਂ ਅੰਡਰ ਟ੍ਰੇਨਿੰਗ ਛੇ ਸੌ ਇੱਕ ਜਗ੍ਹਾ ਸੀ ਤੇ ਬਾਕੀ ਅੱਡ ਅੱਡ ਅੱਡਿਆਂ ਦੇ ਉੱਤੇ ਸੀ, ਹਜ਼ਾਰ ਦੇ ਕਰੀਬ ਟੈਰਰਿਸਟ ਸੀਗੇ, ਜਿਨ੍ਹਾਂ ਚੋਂ ਸੌ ਦੇ ਮਾਰੇ ਜਾਣ ਦੀ ਖਬਰ ਹੈ।
ਜੀ, ਹੂੰ ਹੂੰ
ਹਾਲੇ ਹੋਰ ਖਬਰਾਂ ਜਿਹੜੀਆਂ ਡਿਟੇਲਸ ਆ ਉਹ ਬਾਅਦ ਦੇ ਚ ਆਉਣਗੀਆਂ, ਪਰ ਲੇਕਿਨ ਲੱਗਦਾ ਹੈ ਕਿ ਜੋ ਨੁਕਸਾਨ ਬਹੁਤ ਜ਼ਿਆਦਾ ਹੋਏਗਾ ਉਹਨਾਂ ਦਾ ਔਰ ਉਹਨਾਂ ਨੂੰ ਵੀ ਅਕਲ ਹੋਏਗੀ। ਲੇਕਿਨ ਜੈਸ਼ ਏ ਮੁਹੰਮਦ ਦੇ ਤੇ ਐਲਈਟੀ ਦੇ ਜੋ ਲੀਡਰ ਸੀਗੇ, ਉਹ ਜੋ ਉਹਨਾਂ ਦਾ ਪਤਾ ਨਹੀਂ ਲੱਗਾ ਕਿ ਮਾਰੇ ਗਏ ਕਿ ਨਹੀਂ ਮਾਰੇ ਗਏ। ਖਾਸ ਕਰਕੇ ਖਤਮ ਖਾਤਮਾ ਜਿਵੇਂ ਕਰਨਾ ਸੀਗਾ, ਉਹਨਾਂ ਦਾ ਸਭ ਤੋਂ ਪਹਿਲਾਂ ਖਾਤਮਾ ਬਹੁਤ ਜ਼ਰੂਰੀ ਸੀ।
ਜੀ,
ਤੇ ਇਸੇ ਤਰ੍ਹਾਂ ਹੀ ਇਹ ਕਿਉਂਕਿ ਮੁਜ਼ੱਫਰਾਬਾਦ ਤੋਂ ਲੈ ਕੇ ਪੀਓਕੇ ਦੇ ਏਰੀਏ ਦੇ ਵਿੱਚ ਖਾਸ ਕਰਕੇ ਜਿਹੜੇ ਜਿੰਨੇ ਵੀ ਨੌ ਅੱਡੇ ਸੀ, ਉਹਨਾਂ ਤਕਰੀਬਨ ਸਾਰੇ ਮੁਰੀਦਕੇ ਤੱਕ ਇੱਥੇ ਸਾਰਿਆਂ ਦੇ ਉੱਤੇ ਬੰਬਾਰਡ ਕੀਤੀ ਗਈ, ਬੜੀ ਐਕੂਰੇਟ ਬੰਬਾਰਡ ਕੀਤੀ ਗਈ। ਰਫਾਲੇ ਜੈਟ ਇਸਤੇਮਾਲ ਕੀਤੇ ਗਏ, ਜੋ ਮਿਸਾਈਲ ਇਸਤੇਮਾਲ ਕੀਤੀ ਗਈਆਂ ਨੇ ਉਹ ਜਿਹੜੀਆਂ ਸੀਗੀਆਂ ਖਾਸ ਕਰਕੇ ਫਰੈਂਚ ਤੋਂ ਇਨਵਾਈਟ ਕੀਤੀਆਂ ਸੀਗੀਆਂ, ਜਿਨ੍ਹਾਂ ਦੇ ਇੱਕ ਤਾਂ ਇਹੋ ਜਿਹੀ ਮਿਸਾਈਲ ਹੈ ਜੋ ਲੋਕੇਟ ਵੀ ਨਹੀਂ ਹੋ ਸਕਦੀ ਸੀ ਔਰ ਰਡਾਰ ਨੂੰ ਉਹਨੂੰ ਲੋਕੇਟ ਨਹੀਂ ਸੀ ਕਰ ਸਕਦੇ।
ਹੂੰ
ਇਹਨਾਂ ਮਿਸਾਈਲਾਂ ਦੇ ਫਾਇਰ ਦੇ ਨਾਲ ਹੀ ਉਹਨਾਂ ਨੂੰ ਡਿਸਟਰੋਏ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਇਹ ਕਿ ਪਾਕਿਸਤਾਨ ਸੁੱਤਾ ਹੀ ਰਹਿ ਗਿਆ, ਸੁੱਤੇ ਨੂੰ ਹੀ ਫੜਿਆ ਤੇ ਸੁੱਤੇ ਨੂੰ ਹੀ ਰਗੜ ਦਿੱਤਾ ਜੋ ਕੁਛ ਹੈ।
ਹੂੰ
ਉਹ ਹੁਣ ਇਹ ਨਹੀਂ ਕਹਿ ਸਕਦੇ ਕਿ ਸਾਡੇ ਦਾ ਜਿਹੜਾ ਆਪਣਾ ਸੰਦੂਰ ਜਿਹੜਾ ਹੈਗਾ, ਸਾਡੀਆਂ ਜਿਹੜੀਆਂ ਲੇਡੀਜ਼ ਹੈ ਉਹਨਾਂ ਦਾ ਸੰਦੂਰ ਜੋ ਗਿਆ ਹੈ ਉਹਦਾ ਬਦਲਾ ਨਹੀਂ ਲਿਆ ਗਿਆ, ਕਿਉਂਕਿ ਭਾਰਤ ਦੇ ਵਿੱਚ ਬਹੁਤ ਗੁੱਸਾ ਸੀ ਕਿ ਸਾਡੇ ਜਿਹੜੇ ਟੂਰਿਸਟ ਹੈ।
ਹੂੰ ਬਿਲਕੁਲ, ਸ਼ੋਕ ਵੀ ਸੀ ਸਰ ਔਰ ਬਹੁਤ ਜ਼ਿਆਦਾ ਰੋਸ ਵੀ ਸੀ। ਔਰ ਉਸੇ ਦੇ ਚਲਦਿਆਂ ਪਹਿਲਾਂ ਜਿਸ ਤਰ੍ਹਾਂ ਦੇ ਨਾਲ ਇੱਕ ਤਰ੍ਹਾਂ ਦੇ ਕੂਟਨੀਤਿਕ ਤਰੀਕੇ ਦੇ ਨਾਲ ਵਪਾਰ ਜਿਹੜਾ ਬੰਦ ਕੀਤਾ ਗਿਆ, ਇੱਕ ਉਹ ਆਰਥਿਕ ਤੌਰ ਤੇ ਢਾਹ ਲਗਾਈ ਗਈ, ਏਅਰ ਸਪੇਸ ਜਿਹੜੀ ਬੰਦ ਕੀਤੀ ਗਈ, ਔਰ ਉਸ ਤੋਂ ਬਾਅਦ ਫਾਈਨਲ ਇਹ ਜਿਹੜਾ ਆਪਰੇਸ਼ਨ ਸਿੰਦੂਰ, ਕਿਤੇ ਨਾ ਕਿਤੇ ਜ਼ਬਰਦਸਤ ਹਮਲਾ ਜਿਹੜਾ ਕੀਤਾ ਗਿਆ ਭਾਰਤ ਵੱਲੋਂ। ਔਰ ਸਭ ਤੋਂ ਅਹਿਮ ਗੱਲ ਕਿ ਭਾਰਤ ਦੇ ਨਾਲ ਪੂਰਾ ਦੁਨੀਆ ਖੜੀ ਹੈ ਔਰ ਪਾਕਿਸਤਾਨ ਪੂਰੀ ਤਰ੍ਹਾਂ ਦੇ ਨਾਲ ਇਕੱਲਾ ਜਿਹੜਾ ਨਜ਼ਰ ਆ ਰਿਹਾ ਖੜਾ ਹੋਇਆ।
ਈਵਨ ਪਾਕ ਪਾਕ ਖਾਸ ਕਰਕੇ ਪਾਕਿਸਤਾਨ ਦੇ ਅਗੇਂਸਟ ਜੋ ਹੈ ਅਮਰੀਕਾ ਨੇ ਵੀ ਕਿਹਾ ਹੈ, ਜੋ ਹੋ ਗਿਆ ਵਧੀਆ ਹੋ ਗਿਆ, ਹੁਣ ਤੁਸੀਂ ਇਹਨੂੰ ਹੋਰ ਨਾ ਕਰਾਓ, ਅੱਗੇ ਲੈ ਕੇ ਜਾਓ। ਈਵਨ ਜੋ ਹੈ ਯੂਏਈ ਨੇ ਵੀ ਇਹੀ ਕਿਹਾ ਹੈ ਔਰ ਇਜ਼ਰਾਈਲ ਨੇ ਵੀ ਸਾਫ਼ ਇਹੀ ਕਿਹਾ ਤੇ ਬਾਕੀ ਕੰਟਰੀਜ਼ ਨੇ ਵੀ ਇਹੀ ਕਿਹਾ ਹੈ ਕਿ ਜੋ ਟੈਰਰਿਸਟ ਦਾ ਖਾਤਮਾ ਇੱਕ ਬਹੁਤ ਜ਼ਰੂਰੀ ਸੀ, ਜੋ ਕੀਤਾ ਗਿਆ ਹੈ, ਚੰਗਾ ਕੰਮ ਕੀਤਾ ਹੈ।
ਜੀ
ਔਰ ਜੋ ਹੈ ਇਹਦੇ ਵਿੱਚ ਸ਼ਾਇਦ ਹੁਣ ਪਾਕਿਸਤਾਨ ਜੋ ਹੈ ਆਰਾਮ ਨਾਲ ਬੈਠੇਗਾ, ਲੜਾਈ ਕਰਨ ਦੀ ਜਦ ਹਿੰਮਤ ਹੋਏਗੀ ਤਾਂ ਉਹ ਆਪਣੀ ਤਬਾਹੀ ਦੀ ਉਹਦੀ ਗੱਲ ਹੋਏਗੀ ਫਿਰ ਉਹ ਤਾਂ, ਕਿਉਂਕਿ ਜੇ ਉਹ ਸਾਡੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰੇਗਾ, ਹੁਣ ਅੱਗੇ ਸਿੱਧੀ ਵਨ ਟੂ ਵਨ ਹੋਏਗੀ, ਇਹਦਾ ਮਤਲਬ ਕੰਟਰੀ ਦਾ ਅਟੈਕ ਹੋਏਗਾ, ਕਿਉਂਕਿ ਹੁਣ ਤਾਂ ਅਸੀਂ ਟੈਰਰਿਸਟਾਂ ਦਾ ਅਟੈਕ ਕੀਤਾ ਸੀਗਾ।
ਹੂੰ ਜੀ
ਕਿਉਂ ਟੈਰਰਿਸਟ ਜੋ ਹੈ ਕਿਸੇ ਦੇ ਦੇਸ਼ ਦੇ ਆਪਣੇ ਨਹੀਂ ਹੁੰਦੇ, ਉਹ ਟੈਰਰਿਸਟ ਹਰੇਕ ਦੇ, ਉਹਨਾਂ ਨੂੰ ਵੀ ਚਾਹੀਦਾ ਸੀ ਖਤਮ ਕਰਨਾ, ਪਰ ਉਹਨਾਂ ਨੇ ਨਹੀਂ ਕੀਤਾ। ਉਹਨੂੰ ਵਧਾਵਾ ਦੇ ਰਹੇ ਸੀ, ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਸੀ, ਉਹਨਾਂ ਨੂੰ ਡਿਵੈਲਪ ਕਰ ਰਹੇ ਸੀ, ਉਹਨਾਂ ਨੂੰ ਟ੍ਰੇਨ ਕਰ ਰਹੇ ਸੀ, ਗਾਈਡ ਕਰ ਰਹੇ ਸੀ, ਆਪਣੇ ਅਫਸਰ ਉਹਨਾਂ ਤੇ ਲਾ ਰਹੇ ਸੀ ਉਹਨਾਂ ਨੇ।
ਜੀ ਬਿਲਕੁਲ ਸਰ ਗਰੇਵਾਲ ਜੀ, ਇਸ ਗੱਲ ਦੀ ਤਾਂ ਹਾਮੀ ਖੁਦ ਪਾਕਿਸਤਾਨ ਨੇ ਭਰੀ ਹੈ। ਜਦੋਂ ਉਹਨਾਂ ਨੂੰ ਸਵਾਲ ਕੀਤੇ ਗਏ, ਇੰਟਰਨੈਸ਼ਨਲ ਮੀਡੀਆ ਨੇ ਪੁੱਛਿਆ, ਉਹਨਾਂ ਨੇ ਕਿਹਾ ਕਿ ਹਾਂ, ਅਸੀਂ ਤਾਂ ਸਾਡੇ ਤਾਂ ਇੱਥੇ ਦਹਿਸ਼ਤਗਰਦ ਹੈਗੇ ਆ, ਟ੍ਰੇਨਿੰਗ ਤਾਂ ਕਦੋਂ ਦੀ ਚੱਲ ਰਹੀ। ਇਹ ਤਾਂ ਗੱਲ ਹੁਣ ਪਾਕਿਸਤਾਨ ਖੁੱਲਮ ਖੁੱਲਾ ਮੰਨਦਾ ਹੈ। ਸੋ ਜੇ ਵਿਚਕਾਰ ਦਹਿਸ਼ਤਗਰਦਾਂ ਨੇ ਜਿਸ ਕਦਰ ਇੱਥੇ ਤਬਾਹੀ ਆਪਣੇ ਦੇਸ਼ ਵੀ ਮਚਾਈ ਹੈ ਔਰ ਭਾਰਤ ਦਾ ਜੋ ਨੁਕਸਾਨ ਕੀਤਾ ਹੈ, ਭਾਰਤ ਨੇ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਹੈ।
ਐਕਚੁਅਲੀ ਦੇਖ ਲਓ, ਜੋ ਪਹਿਲਾਂ ਇਹਨਾਂ ਨੇ ਰਸ਼ੀਆ ਤੋਂ ਸ਼ੁਰੂ ਕੀਤਾ ਸੀ ਤੇ ਹੁਣ ਇਹਨਾਂ ਦੇ ਅਗੇਂਸਟ ਉਹਨਾਂ ਦੇ ਆਪਣੇ ਇਲਾਕੇ ਦੇ ਵਿੱਚ ਆ ਹੁਣੇ ਕੱਲ੍ਹ ਬਲਾਸਟ ਹੋਇਆ ਹੈ, ਕਿੰਨੇ ਬੰਦੇ ਉਹਨਾਂ ਦੇ ਆਰਮੀ ਦੇ ਮਾਰੇ ਗਏ ਨੇ, ਔਰ ਪਹਿਲਾਂ ਟ੍ਰੇਨ ਦੇ ਵਿੱਚ ਕਿੰਨੇ ਬੰਦੇ ਮਾਰੇ ਗਏ ਨੇ।
ਜੀ ਜੀ
ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਉਹ ਜੋ ਬਿਮਾਰੀ ਉਹਨਾਂ ਨੇ ਆਪ ਫੈਲਾਈ ਸੀ ਉਹ ਉਹਨਾਂ ਨੂੰ ਹੀ ਖਾਈ ਜਾ ਰਹੀ ਹੈ। ਇਹ ਕਰੋਨਾ ਜਿਹੜਾ ਉਹਨਾਂ ਨੇ ਦੂਜੇ ਦੇਸ਼ਾਂ 'ਚ ਫੈਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਦੇ ਉੱਤੇ ਹੀ ਨਿਪਟ ਗਿਆ ਹੁਣ।
ਹੂੰ
ਤੇ ਇਹਨਾਂ ਨੂੰ ਇਹ ਬੰਦ ਕਰ ਦੇਣੀ ਚਾਹੀਦੀ ਹੈ ਦੁਕਾਨ ਟੈਰਰਿਸਟ ਦੀ। ਅਗਰ ਇਹ ਬੰਦ ਨਹੀਂ ਕਰਨਗੇ ਤਾਂ ਹੁਣ ਤਾਂ ਜੇ ਹੋਸ਼ 'ਚ ਨਹੀਂ ਆਉਣਗੇ ਤਾਂ ਉਹਨਾਂ ਦਾ ਆਪਣਾ ਖਾਤਮਾ ਜ਼ਰੂਰੀ ਹੈ, ਕਿਉਂਕਿ ਭਾਰਤ ਤਾਂ ਛੱਡਦਾ ਨਹੀਂ, ਕਿਉਂ ਜੋ ਸਾਡੇ ਉੱਤੇ ਇਸ ਤਰ੍ਹਾਂ ਦੇ ਲਗਾਤਾਰ ਅਟੈਕ ਕਰਦਾ ਆ ਰਿਹਾ ਹੈ ਕਿ ਤਿੰਨ ਵਾਰ ਹੋ ਚੁੱਕਿਆ ਹੈ। ਤਿੰਨਾਂ ਵਾਰਾਂ ਦੇ ਵਿੱਚ ਉਹਨੇ ਖਾਸ ਕਰਕੇ ਹੁਣੇ ਹੁਣੇ ਜੇ ਪੁਲਵਾਮਾ ਦਾ ਹੋਇਆ, ਉਦੋਂ ਪਹਿਲਾਂ ਬੰਬਈ ਦਾ ਹੋਇਆ, ਉੜੀ ਦਾ ਹੋਇਆ, ਤੇ ਹੁਣ ਜਿਹੜਾ ਨਾ ਹੋਇਆ ਪਹਿਲਗਾਮ, ਉਹਨਾਂ ਨੇ ਟੈਰਰਿਸਟਾਂ ਉੱਤੇ ਕੋਈ ਐਕਸ਼ਨ ਨਹੀਂ ਲਿਆ।
ਜੀ ਹੂੰ
ਜੇ ਤਾਂ ਐਕਸ਼ਨ ਲੈਂਦਾ ਤਾਂ ਖੁਦ ਜੇ ਜੋ ਗੱਲਾਂ ਨਹੀਂ ਵੱਧਦੀਆਂ, ਇਹ ਆਪ ਵਧਾਉਂਦੇ ਰਹੇ ਨੇ।
ਬਿਲਕੁਲ
I S I ਉਹਨਾਂ ਦੀ ਖੁਦ ਹੀ ਐਕਟਿਵ ਹੈ, I S I ਨੇ ਤਾਂ ਸਿਕਿਉਰਿਟੀ ਐਡਵਾਈਜ਼ਰ ਬਣਾਤਾ ਆਈ ਸੀ ਚੀਫ ਨੂੰ।
ਹੂੰ
ਹੁਣ ਇਹਦਾ ਮਤਲਬ ਉਹ ਚਾਹੁੰਦੇ ਆ, ਜਿਵੇਂ ਹੁਣ ਉਹਨਾਂ ਦੇ ਚੀਫ ਆਫ ਆਰਮੀ ਸਟਾਫ ਨੇ ਬਿਆਨ ਦਿੱਤਾ ਸੀ, ਉਹਦਾ ਇਹ ਮਤਲਬ ਸੀ ਕਿ ਜੋ ਮੁਸਲਮ ਮੁਸਲਮ ਹੈ, ਹਿੰਦੂ ਹਿੰਦੂ ਹੈ, ਇਹ ਧਰਮਾਂ ਤੇ ਇਨਸਾਨੀਅਤ ਦਾ ਉਹਨੇ ਖਤਮ ਕਰਨ ਦਾ ਤਰੀਕਾ ਸ਼ੁਰੂ ਕੀਤਾ ਸੀਗਾ। ਜੋ ਇਹ ਭੁੱਲ ਜਾਂਦਾ ਹੈ ਕਿ ਭਾਈ ਤੁਹਾਡਾ ਤਾਂ ਪਾਕਿਸਤਾਨ ਤਾਂ ਪਹਿਲਾਂ ਹੈ ਹੀ ਨਹੀਂ ਸੀਗਾ, ਅਠਾਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਪੰਜਾਹ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਸੀ, ਤੁਸੀਂ ਕਿੱਥੋਂ ਆ ਗਏ, ਪਾਕਿਸਤਾਨ ਤੁਹਾਡਾ ਕਿੱਥੋਂ ਆ ਗਿਆ?
ਬਿਲਕੁਲ ਹੂੰ
ਔਰ ਦੇਖ ਲਿਆ ਤੁਸੀਂ ਪਹਿਲਾਂ ਪੰਗਾ ਪਾ ਕੇ ਤੇ ਬੰਗਲਾਦੇਸ਼ ਅੱਡ ਕਰਵਾ ਲਿਆ, ਈਸਟ ਪਾਕਿਸਤਾਨ ਵੈਸਟ ਪਾਕਿਸਤਾਨ ਖਤਮ ਹੋ ਗਿਆ, ਤੇ ਜੋ ਹੈ ਹੁਣ ਆਪਣਾ ਨਾ ਕਿਤੇ ਖਤਮ ਕਰਵਾ ਕੇ ਬੈਠ ਜਾਣ, ਉਹਨਾਂ ਨੂੰ ਸ਼ਾਂਤੀ ਨਾਲ ਕੰਮ ਕਰਨਾ ਚਾਹੀਦਾ।
ਬਿਲਕੁਲ ਗਰੇਵਾਲ ਜੀ, ਤੁਹਾਡੇ ਤੋਂ ਜ਼ਰੂਰ ਇੰਨਾ ਜਾਨਣਾ ਚਾਹਾਂਗੇ ਕਿ ਜੋ ਫਿਲਹਾਲ ਦੇ ਹਾਲਾਤ ਨੇ ਔਰ ਜਿਸ ਤਰੀਕੇ ਦੇ ਨਾਲ ਪੂਰੀ ਸਟ੍ਰੈਟਜੀ ਦੇ ਨਾਲ ਭਾਰਤ ਨੇ ਹਰ ਤਰੀਕੇ ਦੇ ਨਾਲ ਪਾਕਿਸਤਾਨ ਨੂੰ ਢਾਹ ਲਗਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਕਾਮਯਾਬ ਵੀ ਹੋਏ ਨੇ, ਤੁਹਾਨੂੰ ਲੱਗਦਾ ਹੈ ਇਹਨਾਂ ਹਾਲਾਤਾਂ ਵਿੱਚ ਪਾਕਿਸਤਾਨ ਜਿਹੜਾ ਹੈ ਵਾਪਸ ਅਟੈਕ ਕਰ ਸਕਦਾ ਹੈ?
ਉਹ ਪਾਗਲਾਂ ਦਾ ਕੋਈ ਇਲਾਜ ਹੁੰਦਾ? ਅਗਰ ਉਹਨੇ ਪਾਗਲਪਣਾ ਕੀਤਾ ਤਾਂ ਖੁਦ ਮਰੇਗਾ, ਪਰ ਇੰਨਾ ਤਾਂ ਸੋਚੇਗਾ ਹੀ ਕਿ ਮੈਂ ਮਰਨ ਜਾ ਰਿਹਾ, ਮੈਂ ਨਹੀਂ ਪੰਗਾ ਲੈਣਾ। ਉਹਨਾਂ ਨੂੰ ਚੁੱਪ ਕਰਕੇ ਬੈਠ ਜਾਣਾ ਚਾਹੀਦਾ। ਹੁਣ ਬਥੇਰਾ ਹੋ ਗਿਆ ਹੈ, ਔਰ ਖਾਸ ਕਰਕੇ ਜੋ ਬਚੇ ਹੋਏ ਟੈਰਰਿਸਟ ਆ ਉਹਨਾਂ ਨੂੰ ਖਤਮ ਕਰਨ ਦੇ ਵਿੱਚ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਆਪਣੀ ਸਰਕਾਰ ਨੇ ਇਹ ਤਹੱਈਆ ਕਰ ਲਿਆ ਕਿ ਅਸੀਂ ਤੇ ਟੈਰਰਿਸਟ ਖਤਮ ਕਰਨੇ ਹੀ ਹੈ, ਚਾਹੇ ਕਿਵੇਂ ਕਰਨ।
ਜੀ ਹੂੰ
ਜੋ ਬਾਕੀ ਬਚੇ ਆ, ਬਚਣੇ ਉਹ ਵੀ ਨਹੀਂ ਹੈ, ਟਾਈਮ ਲਾ ਕੇ ਉਹ 'ਤੇ ਵੀ ਖਾਤਮਾ ਕਰਨਾ।
ਹੂੰ
ਲੇਕਿਨ ਹੁਣ ਜਿਹੜਾ ਹੈ ਤਕਰੀਬਨ ਸੌ ਤੋਂ ਉੱਪਰ ਮਾਰੇ ਜਾ ਚੁੱਕੇ ਨੇ, ਹੋਰ ਵੀ ਮਾਰੇ ਜਾ ਸਕਦੇ ਨੇ, ਕਿਉਂਕਿ ਇਹ ਜਿਹੜਾ ਹੈ ਸਿਲਸਿਲਾ ਤਾਂ ਹੀ ਖਤਮ ਹੋਏਗਾ ਜੇ ਉਹ ਹੁਕਮ ਇੱਕ ਹੋ ਗਿਆ, ਆਰਡਰ ਹੋ ਗਿਆ ਫੌਜ ਨੂੰ ਤਾਂ ਸਾਫ਼ ਟੈਰਰਿਜ਼ਮ ਖਤਮ ਕਰਨਾ ਹੈ, ਉਹ ਕਰਨਾ ਹੀ ਕਰਨਾ ਹੈ। ਇਹੀ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਟੈਰਰਿਜ਼ਮ ਦੇ ਇਲਾਕਿਆਂ 'ਤੇ ਹਮਲਾ ਹੋਏਗਾ। ਇਹਨਾਂ ਦੇ ਹਾਫਿਜ਼ ਸਈਦ ਤੇ ਦੂਜੇ ਜੋ ਇਹਨਾਂ ਲੀਡਰ ਸੀਗੇ ਉਹ ਲੱਭਦੇ ਨਹੀਂ ਸੀ, ਜੈਸ਼ੇ ਮੁਹੰਮਦ ਦਾ ਨਾ ਲੱਭਦਾ, ਨਾ ਦੂਜੇ ਐਲ ਈ ਟੀ ਦਾ, ਨਾ ਕਿਸੇ ਦਾ ਹੈੱਡ ਨਹੀਂ ਸੀ ਲੱਭ ਰਿਹਾ। ਉਹਨਾਂ ਪਾਕਿਸਤਾਨ ਦੀਆਂ ਫੌਜੀਆਂ ਨੂੰ ਲੱਭ ਰਿਹਾ ਨਹੀਂ ਸੀ ਖੁਦ।
ਜੀ।
ਤੋਂ ਇਹਦਾ ਮਤਲਬ ਉਹ ਸਾਰੇ ਭੱਜੇ ਹੋਏ ਸੀਗੇ, ਉਹਨਾਂ ਨੂੰ ਪਤਾ ਸੀ ਕਿ ਹਮਲਾ ਹੋਏਗਾ।
ਹੂੰ
ਤੋਂ ਕੋਸ਼ਿਸ਼ ਜੋ ਹੈ ਉਹਨਾਂ ਨੂੰ ਕਿਵੇਂ ਕਹਿੰਦੇ ਚੂਹੇ ਨੂੰ ਖੁੱਡ 'ਚ ਕੱਢਣਾ, ਉਹ ਕੱਢ ਕੇ ਮਾਰਨਾ ਤਾਂ ਹੈਗਾ ਹੀ ਹੈ, ਛੱਡਣੇ ਤਾਂ ਉਹ ਵੀ ਨਹੀਂ ਹੈ।
ਬਿਲਕੁਲ ਬਿਲਕੁਲ।
ਹੁਣ ਕਦੋਂ ਜਿਸ ਤਰ੍ਹਾਂ ਉਸਾਮਾ ਬਿਨ ਲਾਦਨ ਨੂੰ ਮਾਰਿਆ ਸੀ ਅਮਰੀਕਾ ਨੇ, ਤਾਂ ਬਚਣੇ ਤਾਂ ਇਹ ਵੀ ਨਹੀਂ ਜੇ ਬਚ ਵੀ ਗਏ ਤਾਂ ਹੁਣ।
ਬਿਲਕੁਲ ਬਿਲਕੁਲ। ਔਰ ਉਸੇ ਤਰਜ਼ ਤੇ ਪ੍ਰਧਾਨ ਮੰਤਰੀ ਮੋਦੀ ਵੀ ਪੂਰੀ ਤਰ੍ਹਾਂ ਦੇ ਨਾਲ ਮੋਨੀਟਰ ਕਰ ਰਹੇ ਸਨ ਇਸ ਪੂਰੇ ਆਪਰੇਸ਼ਨ ਨੂੰ। ਉਹਨਾਂ ਨੇ ਮੋਨੀਟਰ ਕੀਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਾਰਵਾਈ ਰਹੀ ਹੈ, ਕਿਉਂਕਿ ਹਾਲ ਦੇ ਸਮੇਂ ਵਿੱਚ ਤੁਸੀਂ ਵੀ ਲਗਾਤਾਰ ਇਸ ਨਜ਼ਰ ਰੱਖ ਰਹੇ ਹੋਗੇ ਕਿ ਕਿਸ ਤਰ੍ਹਾਂ ਮੀਟਿੰਗਾਂ ਕੀਤੀਆਂ, ਫੌਜ ਨੂੰ ਅਧਿਕਾਰ ਦਿੱਤਾ ਕਿ ਜੋ ਸਹੀ ਹੈ, ਜੋ ਵਾਜਿਬ ਕਦਮ ਹੈ, ਉਹ ਜ਼ਰੂਰ ਚੁੱਕੇ ਜਾਣ ਔਰ ਜੋ ਦਹਿਸ਼ਤਗਰਦੀ ਹਮਲਾ ਪਹਿਲਗਾਮ 'ਚ ਹੋਇਆ ਉਸ ਦਾ ਬਦਲਾ ਜ਼ਰੂਰ ਲਿਆ ਜਾਏ।
ਐਕਚੁਅਲੀ ਮੋਦੀ ਜੀ ਨੇ ਤਾਂ ਐਗਜ਼ੈਕਟ ਵਰਡ ਕੋਈ ਚੀਜ਼ ਵੀ ਛੁਪਾ ਕੇ ਨਹੀਂ ਰੱਖੀ।
ਬਿਲਕੁਲ।
ਜੋ ਹੁਕਮ ਦਿੱਤਾ ਬੜਾ ਕਲੀਅਰ ਆਰਡਰ ਦਿੱਤਾ, destroy terrorist, that is the aim given to Army Defense Services, ਖੁੱਲੀ ਛੁੱਟੀ ਜਿਵੇਂ ਮਰਜ਼ੀ ਕਰੋ।
ਹੂੰ ਹੂੰ ਜੀ।
ਔਰ ਜਦ ਤਿੰਨੇ ਚੀਫ ਬੁਲਾਏ, ਸਭ ਤੋਂ ਪਹਿਲਾਂ ਨੇਵੀ ਦਾ ਬੁਲਾਇਆ, ਫਿਰ ਆਰਮੀ ਦਾ ਬੁਲਾਇਆ ਔਰ ਸਭ ਤੋਂ ਬਾਅਦ ਏਅਰ ਫੋਰਸ ਦਾ ਬੁਲਾਇਆ।
ਹੂੰ
ਉਹ ਤਾਂ ਸਾਫ਼ ਸੀ ਉਦੋਂ ਸਾਨੂੰ ਹੋ ਗਿਆ ਕਿ ਏਅਰ ਅਟੈਕ ਹੋਏਗਾ ਹੀ ਹੋਏਗਾ।
ਬਿਲਕੁਲ।
ਔਰ ਇਹ ਜੋ ਹੈ ਇੰਟਾਇਰ ਏਰੀਆ ਆਇਡੈਂਟੀਫਾਈ ਹੋ ਹੀ ਗਿਆ ਸੀਗਾ ਕਿ ਜੋ ਹੈ ਪੀਓਕੇ ਦਾ ਏਰੀਆ ਹੈ ਜਿੱਥੇ ਇਹਨਾਂ ਦੇ ਵੱਡੇ ਵੱਡੇ ਕੈਂਪ ਨੇ, ਉਹਨਾਂ ਨੂੰ ਹੀ ਡਿਸਟਰੋਏ ਕਰਨਾ ਹੈ, ਔਰ ਉਹਨਾਂ ਨੇ ਉਹੀ ਕੀਤਾ ਹੈ। ਔਰ ਉਹਨਾਂ ਨੇ ਕੋਈ ਸਿਵਲੀਅਨ ਜਾਂ ਕਿਸੇ ਮਿਲਟਰੀ ਟਾਰਗੇਟ ਦੇ ਉੱਤੇ ਕੋਈ ਹਮਲਾ ਨਹੀਂ ਕੀਤਾ, ਜਦ ਕਿ ਇਹ ਲਗਾਤਾਰ ਬਾਰਡਰ ਦੇ ਉੱਤੇ ਹੁਣ ਐਲਓਸੀ ਤੇ ਫਾਇਰਿੰਗ ਹੀ ਕੀਤੇ ਜਾ ਰਹੇ ਨੇ।
ਜੀ ਜੀ
ਤਿੰਨ ਸਿਵਲੀਅਨ ਮਾਰ ਦਿੱਤੇ ਹੋਰ ਇਹਨਾਂ ਨੇ ਕਸ਼ਮੀਰ ਦੇ, ਦੱਸੋ, ਤੇ ਤਿੰਨ ਫੌਜੀ ਵੀ ਜ਼ਖਮੀ ਕੀਤੇ, ਜਦ ਕਿ ਲੜਾਈ ਜੋ ਹੈ ਟੈਰਰਿਸਟਾਂ ਦੇ ਨਾਲ ਹੈ, ਜਦ ਕਿ ਉਹਨਾਂ ਨੂੰ ਸਾਥ ਮਿਲਣਾ ਚਾਹੀਦਾ ਸੀ ਸਾਨੂੰ ਸਾਡੇ ਨਾਲ, ਲੇਕਿਨ ਉਲਟਾ ਸਾਡੇ ਉੱਤੇ ਲਗਾਤਾਰ ਧੂੰਆਂ।
ਬਿਲਕੁਲ। ਹੂੰ ਬਿਲਕੁਲ। ਲੇਕਿਨ ਇੱਥੇ ਪਾਕਿਸਤਾਨ ਦਾ ਜੋ ਰਵੱਈਆ ਪਹਿਲਾਂ ਸੀ ਉਹੀ ਹੁਣ ਨਜ਼ਰ ਆਇਆ। ਹਾਲਾਂਕਿ ਵਿਦੇਸ਼ ਮੰਤਰੀ ਐਸ ਜयਸ਼ੰਕਰ ਦਾ ਬਿਆਨ ਵੀ ਜਿਹੜਾ ਸਾਹਮਣੇ ਆਇਆ, ਜ਼ੀਰੋ ਟੋਲਰੈਂਸ ਨੀਤੀ ਟੁਵਰਡਸ ਦਹਿਸ਼ਤਗਰਦੀ ਜਾਂ ਦਹਿਸ਼ਤਗਰਦਾਂ ਦੇ ਖਿਲਾਫ, ਇਹ ਉਹਨਾਂ ਨੇ ਇਸ ਹਮਲੇ ਤੋਂ ਬਾਅਦ ਬਿਆਨ ਜਿਹੜਾ ਦਿੱਤਾ ਗਿਆ ਉਹ ਬੜਾ ਅਹਿਮ ਹੋ ਜਾਂਦਾ ਹੈ।
ਕਿਉਂਕਿ ਜੋ ਭਾਰਤ ਤਹੀਆ ਕਰਦਾ ਹੈ ਨਾ, ਉਹ ਕਰਦਾ ਹੈ, ਉਹ ਕਰਕੇ ਦਿਖਾ ਦਿੰਦਾ ਹੈ, ਦੁਨੀਆ ਨੂੰ ਸਮਝਾ ਦਿੰਦਾ ਹੈ ਕਿ ਸਾਡੇ ਉੱਤੇ ਕੋਈ ਵੀ ਜ਼ੁਲਮ ਨਹੀਂ ਕਰ ਸਕਦਾ, ਜਿਹੜਾ ਜ਼ੁਲਮ ਕਰੇਗਾ ਉਹ ਮਰੇਗਾ।
ਜੀ। ਹੂੰ
ਔਰ ਖਾਸ ਕਰਕੇ ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਭਾਰਤ ਜੋ ਹੈ ਆਪਣੇ ਅਸੂਲਾਂ ਦਾ ਜੋ ਹੈ ਉਹਦੇ ਉੱਤੇ ਚੱਲਦਾ ਹੈ। ਉਹਨਾਂ ਨੇ ਸਾਫ਼ ਕਿਹਾ ਸੀ ਕੋਈ ਕੋਈ ਸਿਵਲੀਅਨ ਨੂੰ ਨੁਕਸਾਨ ਨਹੀਂ ਕੀਤਾ ਜਾਏਗਾ ਜਾਂ ਯੁੱਧ ਨਹੀਂ ਵਧਾਇਆ ਜਾਏਗਾ, ਔਰ ਉਹਨਾਂ ਨੇ ਉਵੇਂ ਹੀ ਕੀਤਾ ਹੈ। ਕਿਉਂਕਿ ਪਹਿਲਾਂ ਵੀ ਜੋ ਟਾਰਗੇਟ ਕੀਤਾ ਸੀ ਉਹ ਵੀ ਉਹਨਾਂ ਦਾ ਅੱਡਾ ਹੀ ਅਟੈਕ ਕੀਤਾ ਸੀ, ਲੇਕਿਨ ਉਹ ਹਟੇ ਨਹੀਂ।
ਜੀ
ਹੁਣ ਵੀ ਕੀਤਾ ਹੈ, ਲੇਕਿਨ ਅਗਰ ਹੁਣ ਟੈਰਰਿਸਟ ਨਹੀਂ ਖਤਮ ਕਰਨਗੇ ਔਰ ਫਿਰ ਲੜਾਈ ਦੇ ਚੱਕਰ 'ਚ ਪੈ ਜਾਣਗੇ ਤਾਂ ਮਾਰ ਖਾਣਗੇ।
ਹੂੰ ਬਿਲਕੁਲ।
ਬੰਗਲਾਦੇਸ਼ ਦੇ ਵਿੱਚ ਕਿੰਨਾ ਹੋਇਆ, ਦੋ ਤੋਂ ਲੈ ਕੇ ਸੋਲਾਂ ਤੱਕ ਸਾਰਾ ਖਤਮ।
ਹੂੰ
ਇਹ ਵੀ ਹੁਣ ਕਿੰਨੇ ਕਿੰਨੇ ਚਿਰ ਉੱਡਾ ਹੀ ਇਹ ਆ, ਤੇ ਆਪਣੇ ਕਿਉਂ ਪੰਗਾ ਲੈਂਦੇ ਆ? ਉਹਨਾਂ ਨੂੰ ਬਚ ਲੈਣਾ ਚਾਹੀਦਾ, ਸ਼ਾਂਤੀ ਸਭ ਤੋਂ ਵਧੀਆ। ਔਰ ਖੁਦ ਆਪਣੀ ਭੁੱਖਮਰੀ ਜੋ ਹੈ,
ਬਿਲਕੁਲ। ਔਰ ਗਰੇਵਾਲ ਜੀ, ਅਹਿਮ ਗੱਲ ਕਿ ਜੋ ਇਹ ਤਸਵੀਰਾਂ ਸਾਰੀਆਂ ਸਾਹਮਣੇ ਆਈਆਂ ਨੇ, ਜਿਸ ਤਰ੍ਹਾਂ ਹਮਲਾ ਕੀਤਾ ਗਿਆ ਹੈ, ਜੋ ਇਹ ਤਮਾਮ ਟਿਕਾਣੇ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਧਵਸਤ ਕੀਤਾ ਗਿਆ, ਇਹ ਪੂਰੀ ਦੁਨੀਆ ਦੇਖ ਰਹੀ ਹੈ। ਔਰ ਇਸ ਵਿਚਕਾਰ ਅਹਿਮ ਗੱਲ ਹੈ ਕਿ ਪੂਰੀ ਦੁਨੀਆ ਭਾਰਤ ਦੇ ਨਾਲ ਖੜੀ ਹੈ, ਨਾ ਕਿ ਪਾਕਿਸਤਾਨ ਦੇ ਨਾਲ।
ਦੁਨੀਆ ਤਾਂ ਆਪਣੇ ਆਪ ਹੀ ਹੋਏਗੀ ਕਿ ਸਾਰੀ ਦੁਨੀਆ 'ਚ ਹੀ ਇਹ ਕਾਨੂੰਨ ਹੈ ਕਿ ਟੈਰਰਿਸਟ ਜੋ ਹੈ ਉਹਨੂੰ ਖਤਮ ਕਰਨਾ ਹੈ। ਇਹ ਤਾਂ ਯੂ ਐਨ ਓ ਨੇ ਵੀ ਪਾਸ ਕੀਤਾ ਹੈ ਕਿ ਟੈਰਰਿਸਟਾਂ ਦੇ ਅਗੇਂਸਟ ਐਕਸ਼ਨ ਲਓ।
ਜੀ
ਤਾਂ ਇਹ ਵੀ ਯੂ ਐਨ ਸਿਕਿਉਰਿਟੀ ਕੌਂਸਲ ਦੇ ਵਿੱਚ ਮੀਟਿੰਗ ਵੀ ਹੋਈ ਹੈ, ਉਹਨਾਂ ਨੂੰ ਕਿਹਾ ਕਿ ਆਪਣੇ ਟੈਰਰਿਸਟਾਂ ਨੂੰ ਕੰਟਰੋਲ ਕਰੋ ਭਾਈ, ਪਾਕਿਸਤਾਨ ਨੂੰ ਕਿਹਾ ਗਿਆ।
ਹੂੰ
ਉਹ ਲੇਕਿਨ ਜ਼ਾਹਰ ਨਹੀਂ ਕਰ ਰਹੇ, ਚੁੱਪ ਕਰਕੇ ਬੈਠ ਗਏ, ਕਿਉਂਕਿ ਜੋ ਕਲੋਜ਼ ਡੋਰ ਮੀਟਿੰਗ ਸੀਗੀ, ਇਹ ਇਹ ਗੱਲਾਂ ਸਾਫ਼ ਸੀਗੀਆਂ। ਸਾਰੇ ਕੰਟਰੀ ਨੇ ਇਹਨਾਂ ਦੇ ਅਗੇਂਸਟ ਕੀਤਾ ਕਿ ਤੁਸੀਂ ਐਜ਼ ਏ ਟੈਰਰਿਸਟ ਜੋ ਇੱਕ ਟੂਰਿਸਟ ਨੂੰ ਕਿਉਂ ਮਾਰਨ ਗਏ, ਸ਼ਰੀਫ ਬੰਦਿਆਂ ਨੂੰ ਕਿਉਂ ਮਾਰਨ ਗਏ, ਜੋ ਬੰਦੇ ਖੁਸ਼ੀ ਲੈਣ ਗਏ, ਔਰ ਖਾਸ ਕਰਕੇ ਲੋਕਾਂ ਨੇ ਵਿਧਵਾਵਾਂ ਕਿਉਂ ਕੀਤੀਆਂ। ਔਰ ਇਹ ਇੱਕ ਬਹੁਤ ਵੱਡੀ ਸਿਵਲੀਅਨ ਨੂੰ, ਸਿਵਲੀ ਲੇਡੀਜ਼ ਨੂੰ ਵਿਧਵਾ ਕਰਕੇ ਔਰ ਫਿਰ ਕਹਿਣਾ ਕਿ ਜਾ ਕੇ ਮੋਦੀ ਨੂੰ ਦੱਸੋ ਕਿ ਅਸੀਂ ਜੋ ਹੈ।
ਬਿਲਕੁਲ, ਟਾਰਗੇਟ ਕਰਕੇ ਧਰਮ ਦੇ ਆਧਾਰ ਤੇ ਉਹਨਾਂ ਨਿਹੱਥੇ ਬੇਕਸੂਰ ਲੋਕਾਂ ਨੂੰ ਮਾਰਿਆ ਗਿਆ। ਹਾਲਾਂਕਿ ਜੋ ਪਾਕਿਸਤਾਨ ਦੇ ਪੀਐਮ ਨੇ ਸ਼ਹਿਬਾਜ਼ ਸ਼ਰੀਫ, ਉਹਨਾਂ ਦਾ ਜ਼ਰੂਰ ਇੱਥੇ ਜੋ ਪ੍ਰਤੀਕਰਮ ਆਇਆ, ਉਹਨਾਂ ਨੇ ਇਸ ਪੂਰੀ ਜੋ ਹਮਲਾ ਕੀਤਾ ਗਿਆ ਉਸ ਨੂੰ ਵਾਰ ਲਾਈਕ ਐਕਟ ਕਰਾਰ ਦਿੱਤਾ ਔਰ ਜਵਾਬ ਦੇਣ ਦੀ ਗੱਲ ਕਹੀ ਹੈ। ਯਾਨੀ ਕਿ ਪਾਕਿਸਤਾਨ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਸਬਕ ਸਿੱਖਦਾ ਹੋਇਆ ਨਜ਼ਰ ਨਹੀਂ ਆ ਰਿਹਾ, ਗਰੇਵਾਲ ਜੀ।
ਇਹਨਾਂ ਨੂੰ ਇੱਕ ਤਾਂ ਸਮਝ ਨਹੀਂ ਆਈ ਪਹਿਲਾਂ ਵੀ ਦੇਖੋ, ਜਦ ਤੁਹਾਡਾ ਪਾਣੀ ਬੰਦ ਕਰਤਾ ਤੁਸੀਂ ਉਹ 'ਤੇ ਥੋੜ੍ਹਾ ਰੁਕ ਜਾਓ, ਜਾਂ ਤੁਹਾਡੇ ਹੋਰ ਇਹਨਾਂ ਦੇ ਖਾਸ ਕਰਕੇ ਫਲਾਈਟਾਂ ਬੰਦ ਕੀਤੀਆਂ ਨੇ, ਭਾਈ ਤੁਸੀਂ ਰੁਕ ਜਾਓ ਹੁਣ ਵੀ, ਪਰ ਨਹੀਂ ਰੁਕੇ। ਫਿਰ ਟੈਰਰਿਸਟ ਜੋ ਹੈ ਉਹਨਾਂ ਨੂੰ ਨਹੀਂ ਕੰਟਰੋਲ ਕਰਦੇ। ਤੁਸੀਂ ਉਹਨਾਂ ਦੇ ਸਿੱਧਾ ਜੇ ਉਦੋਂ ਅਨਾਉਂਸ ਕਰ ਦਿੱਤਾ ਹੁੰਦਾ ਕਿ ਅਸੀਂ ਟੈਰਰਿਸਟਾਂ ਦੇ ਅਗੇਂਸਟ ਐਕਸ਼ਨ ਲਵਾਂਗੇ, ਅਸੀਂ ਜੋ ਹੈ ਉਹਨਾਂ ਨੂੰ ਸਜ਼ਾ ਦੇਵਾਂਗੇ, ਤਾਂ ਇਹ ਲੜਾਈ ਕਿੱਥੋਂ ਹੋਣੀ ਸੀ? ਲੜਾਈ ਤਾਂ ਹੋਣ ਦਾ ਮਤਲਬ ਹੀ ਨਹੀਂ ਸੀਗਾ। ਜਾਂ ਇੰਨਾ ਕਹਿਣ ਤੋਂ ਵੀ, ਦਬਾਅ ਪਾਉਣ ਤੋਂ ਵੀ, ਵਰਲਡ ਦਾ ਲੈਵਲ ਦਾ ਦਬਾਅ ਸੀ ਉਹਨਾਂ ਉੱਤੇ ਵੀ ਇਹਨਾਂ ਟੈਰਰਿਸਟਾਂ ਨੂੰ ਸਜ਼ਾ ਕਰੋ, ਉਹ ਨਹੀਂ ਕਰਦੇ। ਉਹ ਤਿੰਨ ਚਾਰ ਵਾਰੀ ਤਾਂ ਹੋ ਚੁੱਕਿਆ। ਹਰ ਵਾਰ ਕੋਈ ਇੰਨਾ ਇੰਨਾ ਕੋਈ ਸਹਿੰਦਾ ਥੋੜ੍ਹਾ, ਇੱਕ ਵਾਰੀ ਅਗਲਾ ਸਹਿੰਦਾ, ਦੋ ਵਾਰੀ ਸਹਿੰਦਾ, ਤੀਜੀ ਵਾਰੀ ਸਹਿੰਦਾ, ਇਹ ਤਾਂ ਚਾਰ ਪੰਜ ਵਾਰੀ ਹੋ ਗਿਆ। ਇਹਨਾਂ ਨੂੰ ਹੁਣ ਸਹਿਣ ਦਾ ਨਾ ਸਹਿਣ ਦਾ ਐਕਚੁਅਲੀ ਜੋ ਭਾਰਤ ਹੈ ਉਹਨਾਂ ਨੂੰ ਸਿਖਾਏਗਾ, ਭਾਈ ਦੇਖੋ, ਹੁਣ ਤੁਸੀਂ ਆਪਣਾ ਆਪ ਨਾ ਖਤਮ ਕਰ ਬੈਠੇ ਹੋ, ਸੋ ਸੰਭਲ ਕੇ ਰਹੋ। ਔਰ ਹੁਣ ਵੀ ਇਹ ਸ਼ਾਂਤੀ ਦਾ ਵੇਲਾ ਹੈ, ਬੈਠ ਮਿਲ ਬੈਠੋ, ਤੁਹਾਡਾ ਵੀ ਫਾਇਦਾ ਹੈ, ਆਪਣਾ ਵਪਾਰ ਵਧਾਓ, ਸ਼ਾਂਤੀ ਵਧਾਓ, ਇੱਕ ਦੂਜੇ ਨਾਲ ਮਿਲ ਕੇ ਬੈਠੋ, ਜੋ ਹੈ ਟੈਰਰਿਸਟਾਂ ਨੂੰ ਖਤਮ ਕਰੋ। ਇਹ ਵੀ ਭਾਰਤ ਨੇ ਤਾਂ ਇੱਕੋ ਗੱਲ ਮੰਗੀ ਹੈ ਨਾ ਵੀ ਟੈਰਰਿਸਟ ਖਤਮ ਕਰੋ, ਖਤਮ ਕਰੋ। ਤੋ ਉਹਨਾਂ ਨੂੰ ਕਰਨਾ ਚਾਹੀਦਾ ਇਸ ਵੇਲੇ, ਕਿਉਂਕਿ ਇੱਕ ਸੀ ਉਹਨਾਂ ਦੇ ਇਰਾਦਾ ਜੋ ਹੈ ਹੈ ਕਈ ਉਹਨਾਂ ਦੇ ਵਿੱਚੋਂ ਭੜਕੇ ਹੋਏ ਬੰਦੇ ਹੈਗੇ ਆ ਜਿਹੜੇ ਪਹਿਲਾਂ ਕਹਿੰਦੇ ਜੀ ਅਸੀਂ ਖਤਮ ਕਰ ਦਿਆਂਗੇ ਇੰਡੀਆ ਨੂੰ, ਅਸੀਂ ਇਹ ਕਰ ਦਿਆਂਗੇ, ਅਸੀਂ ਬੜੇ ਵੱਡੇ ਵੱਡੇ ਬਿਆਨ ਦੇ ਰਹੇ। ਜਾਂ ਬਿਆਨ ਤਾਂ ਓਨੇ ਹੀ ਦੇਣੇ ਚਾਹੀਦੇ ਆ ਨਾ ਜਿੰਨੇ ਹੈਗੇ ਆ ਉਹ। ਉਦੋਂ ਵੱਡੇ ਵੱਡੇ ਬਿਆਨ ਦੇਣ ਨਾਲ ਤਾਂ ਖੁਦ ਗਲਤ ਹੁੰਦਾ ਨਾ। ਇੱਕ ਜੋ ਟਾਰਗੇਟ ਜਿਵੇਂ ਮੋਦੀ ਨੇ ਸਾਫ਼ ਐਗਜ਼ੈਕਟ ਐਗਜ਼ੈਕਟ ਵਰਡ ਦੇ ਵਿੱਚ ਕਿਹਾ ਸੀ, ਇਸੇ ਤਰ੍ਹਾਂ ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ, ਭਾਈ ਅਸੀਂ ਹੁਣ ਸ਼ਾਂਤੀ ਦੇ ਨਾਲ ਇਹ ਸਾਰਾ ਕੁਝ ਜੋ ਹੈ ਗੱਲ ਸੁਲਝਾ ਲਾਂਗੇ, ਜਿਹੜਾ ਹੁਣ ਹੋ ਗਿਆ ਹੋ ਗਿਆ, ਅਸੀਂ ਟੈਰਰਿਸਟਾਂ ਨੂੰ ਨੱਥ ਪਾਵਾਂਗੇ ਔਰ ਅਸੀਂ ਕੋਈ ਹਮਲਾ ਨਹੀਂ ਕਰਾਂਗੇ।
ਜੀ
ਲੇਕਿਨ ਫਿਰ ਵੀ ਸਾਨੂੰ ਭਾਰਤੀਆਂ ਨੂੰ ਤਿਆਰ ਰਹਿਣਾ ਚਾਹੀਦਾ ਹੈ, ਕਿਉਂਕਿ ਸਾਨੂੰ ਉਹ 'ਤੇ ਕਦੇ ਭਰੋਸਾ ਨਹੀਂ ਕੀਤਾ ਜਾ ਸਕਦਾ।
ਬਿਲਕੁਲ ਬਿਲਕੁਲ ਪਾਕਿਸਤਾਨ ਤੇ ਭਰੋਸਾ ਕਦੇ ਵੀ ਨਹੀਂ ਕੀਤਾ ਜਾ ਸਕਦਾ ਔਰ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਪ੍ਰਧਾਨ ਮੰਤਰੀ ਵੱਲੋਂ ਬਿਆਨ ਸਾਹਮਣੇ ਆਇਆ, ਯਕੀਨਨ ਇੱਥੇ ਆਪਣੀ ਤਿਆਰੀ ਨਾਲ ਭਾਰਤ ਹੈ ਵੀ ਔਰ ਤਮਾਮ ਜਿਹੜੇ ਏਅਰਪੋਰਟਸ ਨੇ ਇਹਤਿਆਤਨ ਬੰਦ ਕੀਤੇ ਗਏ ਨੇ, ਵਿਦਿਅਕ ਅਦਾਰੇ ਬੰਦ ਕੀਤੇ ਗਏ ਨੇ, ਸਰਹੱਦੀ ਖੇਤਰਾਂ ਤੇ ਬੈਰੀਕੇਡਿੰਗ ਕਰਕੇ ਨਜ਼ਰ ਰੱਖੀ ਜਾ ਰਹੀ ਹੈ।
ਕਿਉਂਕਿ
ਜਿਸ ਤਰ੍ਹਾਂ ਦੇ ਨਾਲ ਇੱਥੇ ਤਮਾਮ ਇਸ ਵੇਲੇ ਦੇਸ਼ ਦੇ ਵਿੱਚ ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ ਉਹ ਵੀ ਇਕਜੁੱਟ ਖੜੀਆਂ ਨੇ, ਸਰਕਾਰ ਨੂੰ ਵੀ ਸਮਰਥਨ, ਉੱਥੇ ਹੀ ਆਪਣੀ ਫੌਜ ਤੇ ਜਿਹੜਾ ਮਾਣ ਮਹਿਸੂਸ ਕਰ ਰਹੇ ਨੇ, ਇਹ ਬੜਾ ਘੱਟ ਹੀ ਹੁੰਦਾ। ਔਰ ਖਾਸ ਤੌਰ ਤੇ ਹੁਣ ਜਦੋਂ ਹਮਲੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਸ਼ਾਇਦ ਕਿਸੇ ਨੂੰ ਕੋਈ ਸ਼ੱਕ ਸ਼ੁਬਾ ਵੀ ਨਹੀਂ ਰਹਿ ਗਿਆ ਹੋਵੇਗਾ।
ਦੇਖੋ ਜੀ, ਇਹ ਪੋਲੀਟੀਕਲ ਪਾਰਟੀਆਂ ਦੀ ਲੜਾਈ ਥੋੜ੍ਹਾ ਹੈ, ਦੇਸ਼ ਦੀ ਲੜਾਈ ਹੈ।
ਜੀ।
ਦੇਸ਼ ਤਾਂ ਸਾਰੀਆਂ ਪਾਰਟੀਆਂ ਇੱਕ ਨੇ ਔਰ ਇਹਨਾਂ ਨੇ ਇਕੱਠਾ ਹੋ ਕੇ ਸਬੂਤ ਦੇ ਦਿੱਤਾ ਕਿ ਸਾਡਾ ਦੇਸ਼ ਇੱਕ ਹੈ ਔਰ ਸਾਡਾ ਦੇਸ਼ ਅਗਰ ਸਾਡੇ ਉੱਤੇ ਕਿਤੋਂ ਵੀ ਕੋਈ ਖਤਰੇ ਦੀ ਸੰਭਾਵਨਾ ਹੈ, ਉਹਦੇ ਲਈ ਅਸੀਂ ਡਟ ਕੇ ਖੜਾ ਹੋਣਾ ਹੈ ਔਰ ਸਾਰਿਆਂ ਨੇ ਮਿਲ ਕੇ ਖੜਾ ਹੋਣਾ ਹੈ। ਜਿੱਥੇ ਜਿਹਦੀ ਲੋੜ ਹੈ ਉੱਥੇ ਉਹਨੂੰ ਆਪਣਾ ਆਪਾ ਅੱਗੇ ਕਰਨਾ ਚਾਹੀਦਾ ਹੈ। ਇੱਥੇ ਤਾਂ ਸੰਗ ਸ਼ਰਨ ਦੀ ਗੱਲ ਹੀ ਬਾਤ ਹੋ ਗਈ, ਆਪਸ ਵਿੱਚ ਜੋ ਵੈਰ ਭਾਵ ਹੈ ਉਹ ਲੋਕਲੀ ਹੈ ਸਾਰਾ, ਲੇਕਿਨ ਜਦ ਬਾਹਰ ਦੇ ਦੁਸ਼ਮਣ ਦੇ ਨਾਲ ਲੜਨਾ ਹੈ ਤਾਂ ਸਾਰਿਆਂ ਨੇ ਇਕੱਠੇ ਹੋ ਕੇ ਹੀ ਲੜਨਾ ਹੈ। ਔਰ ਬਹੁਤ ਚੰਗਾ ਹੋ ਗਿਆ ਹੈ ਕਿ ਸਾਰੇ ਲੀਡਰਾਂ ਨੇ ਖਾਸ ਕਲੀਅਰ ਕਰ ਦਿੱਤਾ ਹੈ ਕਿ ਅਸੀਂ ਜੋ ਕੇਂਦਰੀ ਸਰਕਾਰ ਪਲਾਨ ਬਣਾਉਂਦੀ ਆ ਅਸੀਂ ਉਸ ਦੇ ਨਾਲ ਹਾਂ ਔਰ ਉਸ ਦੇ ਨਾਲ ਹੀ ਹਨ ਔਰ ਨਾਲ ਚੱਲਦੇ ਰਹਿਣਗੇ।
ਹੂੰ
ਅੱਛਾ, ਇੱਕ ਮੈਂ ਗੱਲ ਸਾਫ਼ ਕਹਿ ਦਿਆਂ ਕਿ ਖਾਸ ਕਰਕੇ ਸਾਡੇ ਪੰਜਾਬੀਆਂ ਨੂੰ, ਕਿਉਂਕਿ ਅਸੀਂ ਬਾਰਡਰ ਦੇ ਉੱਤੇ ਹਾਂ, ਸਾਨੂੰ ਅੰਦਰ ਵੀ ਆਪਣਾ ਇਕੱਠਾ ਹੋਣਾ ਸਰ ਚਾਹੀਦਾ, ਬਹੁਤ ਜ਼ਰੂਰੀ ਹੈ ਪੰਜਾਬੀਆਂ ਦਾ ਵੀ, ਕਿਉਂਕਿ ਉਹਨਾਂ ਦਾ ਜ਼ਿਆਦਾ ਫਰੰਟ ਦੇ ਉੱਤੇ ਹੀ ਉਹਨਾਂ ਨੇ ਜ਼ਿਆਦਾ ਅਟੈਕ ਉਹਨਾਂ ਦਾ ਪੰਜਾਬ ਵੀ ਸਾਹਮਣੇ ਆਉਂਦਾ ਇੱਕਦਮ ਹੀ।
ਜੀ
ਤੋ ਸਾਨੂੰ ਸਾਰਿਆਂ ਨੂੰ, ਚਾਹੇ ਕੋਈ ਬਾਰਡਰ ਦੇ ਉੱਤੇ ਜਿੰਨੇ ਵੀ ਨੇ ਚਾਹੇ ਪਿੱਛੇ ਨੇ, ਪੂਰੇ ਪ੍ਰੀਕਾਸ਼ਨ ਵੀ ਲੈਣੇ ਆ, ਤਿਆਰੀ ਵੀ ਕਰਨੀ ਹੈ। ਔਰ ਜਿੱਥੇ ਇੱਕਾ ਦੁੱਕਾ ਕੋਈ ਖਾਸ ਇੱਕ ਬੰਦੇ ਨੂੰ ਜਾਂ ਦੋ ਬੰਦੇ ਨੂੰ ਜਾਂ ਦਸਾਂ ਬੰਦਿਆਂ ਨੂੰ ਕੋਈ ਇਹੋ ਜਿਹੀ ਗਤੀਵਿਧੀ ਨਜ਼ਰ ਆਉਂਦੀ ਹੈ ਜੋ ਦੇਸ਼ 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 ਦੇ ਅਗੇਂਸਟ ਹੈ, ਉਹਦੇ ਅਗੇਂਸਟ ਐਕਸ਼ਨ ਇਮੀਡੀਏਟਲੀ ਲੈ ਲੈਣਾ ਚਾਹੀਦਾ ਹੈ ਔਰ ਇਨਫੋਰਮੇਸ਼ਨ ਸਾਰਿਆਂ ਨੂੰ ਪਾਸ ਕਰਨੀ ਚਾਹੀਦੀ ਹੈ।
ਹੂੰ
ਆਪਸੀ ਕੰਟੈਕਟ ਬਹੁਤ ਜ਼ਰੂਰੀ ਹੈ, ਖਾਸ ਕਰਕੇ ਬਾਰਡਰ ਦੇ ਉੱਤੇ ਜਿਹੜੇ ਬੈਠੇ ਨੇ ਪਿੰਡ, ਉਹਨਾਂ ਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ ਹਰ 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 ਹਲਚਲ ਦੀ। ਖਾਸ ਕਰਕੇ ਡੀਸੀ ਦਫ਼ਤਰ ਜਾਂ ਦੂਜੇ ਇਨਫੋਰਮੇਸ਼ਨ ਸੈਂਟਰ ਹੈ, ਤਾਂ ਕਿ ਉਹ ਅੱਗੇ ਫੌਜ ਨੂੰ ਫਟਾਫਟ ਜੋ ਇਤਲਾਹ ਦਿੱਤੀ ਜਾ ਸਕੇ। ਔਰ ਫੌਜ ਨੂੰ ਹਰ ਗਤੀਵਿਧੀ ਦੀ ਖਬਰ ਮਿਲਣੀ ਚਾਹੀਦੀ ਹੈ, ਕੇਂਦਰ ਲੈਵਲ ਤੇ ਵੀ ਗਤੀਵਿਧੀ ਦੀ ਪੂਰੀ ਡਿਟੇਲ ਮਿਲਣੀ ਚਾਹੀਦੀ ਹੈ, ਕਿਉਂਕਿ ਹੁਣ ਸਤਰਕਤਾ ਦਾ ਵੇਲਾ ਹੈ ਔਰ ਇਸ ਸਤਰਕਤਾ ਨੇ ਸਾਨੂੰ ਜੋ ਹੈ ਕਿਸੇ ਵੀ ਸੰਭਾਵੀ ਖਤਰੇ ਤੋਂ ਬਚਾਉਣਾ ਹੈ। ਤੋ ਇਸ ਲਈ ਮੇਰੀ ਬੇਨਤੀ ਸਾਰੇ ਪੰਜਾਬੀਆਂ ਨੂੰ ਹੈ ਕਿ ਤੁਸੀਂ ਬਾਰਡਰ ਦੇ ਉੱਤੇ ਹੋ ਭਾਈ, ਤੁਸੀਂ ਤਕੜੇ ਹੋ ਕੇ ਕਿਸੇ ਵੀ ਅਗਰ ਕੋਈ ਛੋਟਾ ਮੋਟਾ ਵੀ ਖਤਰਾ ਹੁੰਦਾ ਹੈ, ਉਹਦੇ ਲਈ ਤਿਆਰ ਹੋਣਾ, ਪੂਰੀ ਖਬਰ ਦੇਣੀ।
ਬਿਲਕੁਲ ਬਿਲਕੁਲ ਇਹਤਿਆਤ ਜਿਹੜੀ ਵਰਤਣੀ, ਅਲਰਟ ਤੇ ਰਹਿਣਾ ਬੜਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਇਸ ਵੇਲੇ ਪਾਕਿਸਤਾਨ ਵੱਲੋਂ ਆਪਣੀ ਬੌਖਲਾਹਟ ਵਿੱਚ, ਕਿਉਂਕਿ ਜਿਸ ਤਰ੍ਹਾਂ ਦਾ ਅਟੈਕ ਹੋਇਆ, ਜੋ ਨੁਕਸਾਨ ਹੋਇਆ, ਉਸ ਤੋਂ ਬਾਅਦ ਕੋਈ ਵੀ ਜਿਹੜਾ ਹੈ ਕਦਮ ਚੁੱਕਿਆ ਜਾ ਸਕਦਾ।